ਭਖਦੀ ਗਰਮੀ ਤੋਂ ਰਾਹਤ ਪਾਉਣ ਲਈ ਅਕਸਰ ਬੱਚੇ ਨਹਿਰਾਂ, ਟੋਬਿਆਂ 'ਚ ਨਹਾਉਂਦੇ ਹਨ ਤਾਂ ਜੋ ਗਰਮੀ ਦੇ ਕਹਿਰ ਤੋਂ ਬਚਿਆ ਜਾ ਸਕੇ, ਪਰ ਕੌਣ ਜਾਣਦਾ ਸੀ ਕਿ ਗਰਮੀ ਤੋਂ ਬਚਣ ਦਾ ਇਹ ਰਾਸਤਾ ਮੌਤ ਦੇ ਮੂੰਹ ਵੱਲ ਲੈ ਜਾਵੇਗਾ। gurdaspur ਦੇ ਤਲਵੰਡੀ ਵਿਰਕ ਤੋਂ ਕੁਝ ਅਜਿਹਾ ਮਾਮਲਾ ਹੀ ਸਾਹਮਣੇ ਆਇਆ ਹੈ, ਜਿੱਥੇ ਅਪਰਵਾਰੀ ਦੁਆਬ ਨਹਿਰ 'ਚ ਨਹਾਉਣ ਆਏ ਸੱਤ ਨੌਜਵਾਨਾਂ 'ਚ ਦੋ ਨੌਜਵਾਨਾਂ ਨੂੰ ਤੇਜ਼ ਬਹਾਅ ਵਾਲਾ ਪਾਣੀ ਨਾਲ ਰੋੜ ਕੇ ਲੈ ਗਿਆ। ਘਟਨਾ ਤੋਂ ਬਾਅਦ ਪ੍ਰਸ਼ਾਸਨ ਦੁਆਰਾ ਗੋਤਾਖੋਰਾਂ ਅਤੇ ਫੌਜ ਦੀ ਮਦਦ ਨਾਲ ਬਚਾਓ ਕਾਰਜ ਸ਼ੁਰੂ ਕਰ ਦਿੱਤਾ ਗਿਆ ਸੀ। ਇਸ ਸਰਚ ਅਭਿਆਨ ਦੇ ਦੂਜੇ ਦਿਨ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ, ਜਦਕਿ ਦੂਸਰਾ ਨੌਜਵਾਨ ਮਨਪ੍ਰੀਤ ਸਿੰਘ ਅਜੇ ਵੀ ਲਾਪਤਾ ਹੈ। ਇਲਾਕੇ ਦੇ ਤਹਿਸੀਲਦਾਰ ਅਰਵਿੰਦ ਸਲਵਾਨ ਨੇ ਕਿਹਾ ਕਿ ਕਰਨਵੀਰ ਦੀ ਲਾਸ਼ ਨੂੰ ਪੋਸਟਮਾਰਟਮ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੂੰ ਸੌਂਪ ਦਿੱਤਾ ਜਾਵੇਗਾ।
ਇਮੀਡੀਏਟ ਜਿਹੜਾ ਅਸੀਂ ਇੱਥੇ ਕਾਰਵਾਈ ਕਰਦੇ ਹੋਏ ਪੁਲਿਸ ਅ, ਤੇ ਸਾਡੇ ਤੋਂ ਮ- ਮੌਕੇ ਤੇ ਪਹੁੰਚੀ ਹੋਈ ਸੀ। ਅਸੀਂ ਜਿਹੜੇ ਇਹੀ ਪ੍ਰਾਈਵੇਟ ਖੇਤਰ ਚੋਂ ਜਿਹੜੇ ਸਾਡੇ ਤੈਰਾਕ ਸੀਗੇ ਜਾਂ ਜਿਹੜੇ ਸਾਨੂੰ ਕਹਿੰਦੇ ਕਿ ਜਿਹੜੇ ਨੀਚੇ ਡੁਬਕੀ ਮਾਰ ਕੇ ਬੰਦੇ ਨੂੰ ਕੱਢ ਕੇ ਲਿਆ ਸਕਦੇ ਸੀਗੇ, ਉਹ ਅਸੀਂ ਟਰੇਸ ਆਊਟ ਕਰਕੇ ਤੇ ਇੱਕ ਘੰਟੇ ਦੇ ਵਿੱਚ ਇੱਥੇ ਭੇਜ ਦਿੱਤੇ ਸੀਗੇ। ਤੇ ਮਿਲਟਰੀ ਨੂੰ ਵੀ ਕਿਹਾ ਗਿਆ, ਜੋ ਕਿ ਕੱਲ੍ਹ ਜਿਹੜੀ ਸੀ ਸਮੇਤ ਅ, ਆਪਣੇ ਫੋਰਸਮੈਂਟ ਆਏ ਸੀਗੇ, ਅੱਜ ਉਹ ਕਿਸ਼ਤੀ ਲੈ ਕੇ ਆਏ ਤੇ ਉਹਨਾਂ ਦੇ ਬਾਰਾਂ ਤੋਂ ਚੌਦਾਂ ਬੰਦੇ ਜਿਹੜੇ ਨਾਲ ਸੀਗੇ। ਸਾਡੇ ਸਾਰਿਆਂ ਦੇ ਕੋਆਪਰੇਸ਼ਨ ਨਾਲ ਦੋ ਮੁੰਡੇ ਜਿਹੜੇ ਸੀ ਇਸ ਪਿੰਡ ਲੋਕਲ ਦੇ ਅ, ਤਲਵੰਡੀ ਦੇ ਹੈਗੇ ਸੀਗੇ ਤੇ ਉਹਨਾਂ ਨੇ ਜਿਹੜੀ ਆ ਇੱਕ ਡੈੱਡ ਬਾਡੀ ਕਰਮਜੀਤ ਸਿੰਘ ਦੀ ਜਿਹੜੀ ਸੀ ਉਹ ਟਰੇਸ ਆਊਟ ਕਰ ਲਈ ਆ ਤੇ ਦੂਸਰੀ ਵਾਸਤੇ ਅਸੀਂ ਜਿਹੜੀ ਆ ਉਹ ਭਾਲ ਕਰ ਰਹੇ ਆ। ਨਹੀਂ ਜੀ, ਉਹ ਐਸਐਚਓ ਸਾਹਿਬ ਪੋਸਟਮਾਰਟਮ ਵਾਸਤੇ ਲੈ ਗਏ ਨੇ ਸਿਵਲ ਹਸਪੀਟਲ 'ਚ ਤੇ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਹੈਂਡ ਓਵਰ ਕਰ ਦਿੱਤੀ ਜਾਊਗੀ।